ਦੇ ਵਿੱਚ ਬਹੁਤ ਫਰਕ ਪੈ ਚੁੱਕਿਆ। ਅੱਜ ਉਸੇ ਤਰੀਕੇ ਨਾਲ ਲੋਕ ਕੋਸ਼ਿਸ਼ ਕਰ ਰਹੇ ਆ ਵੀ ਸਾਡੇ ਬਠਿੰਡੇ ਦੀ ਸਫਾਈ ਨੂੰ ਕਿਵੇਂ ਬਿਹਤਰ ਕੀਤਾ ਜਾ ਸਕਦਾ, ਬਠਿੰਡੇ ਨੂੰ ਹੋਰ ਕਿਵੇਂ ਬਿਹਤਰ ਬਣਾਇਆ ਜਾ ਸਕਦਾ। ਖੁਸ਼ੀ ਹੁੰਦੀ ਹੈ, ਮੈਂ ਧੰਨਵਾਦ ਹਾਂ ਸਾਰੇ ਕਾਰਪੋਰੇਸ਼ਨ ਸਟਾਫ ਦਾ, ਜਦੋਂ ਮੈਨੂੰ ਆਉਂਦੇ ਨੇ ਐਸਪੀ ਦੁੱਗਲ ਸਾਹਿਬ ਨੇ ਦੱਸਿਆ ਵੀ ਅੱਜ ਦੇ ਪ੍ਰੋਗਰਾਮ ਦੇ ਵਿੱਚ ਵੀ ਤੁਹਾਡੇ ਨਾਲ ਸਾਰਿਆਂ ਨਾਲ ਕਾਰਪੋਰੇਸ਼ਨ ਦੇ ਸਟਾਫ ਨੇ ਬੜਾ ਅੱਛਾ ਯੋਗਦਾਨ ਦਿੱਤਾ। ਮੈਂ ਉਹ ਪੂਰੇ ਸਟਾਫ ਦਾ ਵੀ ਧੰਨਵਾਦੀ ਹਾਂ ਵੀ ਉਹਨਾਂ ਨੇ ਮਿਲ ਜੁਲ ਕੇ ਅੱਜ ਆਪਣਾ ਇਹ ਪੂਰਾ ਪ੍ਰੋਗਰਾਮ ਨੂੰ ਅੱਗੇ ਲੈ ਕੇ ਗਏ ਨੇ। ਦੇਖੋ, ਬਾਬਾ ਹਰਦੇਵ ਸਿੰਘ ਜੀ ਦੀ ਇੱਕ ਸੋਚ ਹੈ, ਜਦੋਂ ਸੰਤ ਮਹਾਰਾਜ ਪਰਮਾਤਮਾ ਜਦੋਂ ਆਪਾਂ ਨੂੰ ਕੋਈ ਚੀਜ਼ ਸਿਖਾ ਕੇ ਜਾਂਦੇ ਨੇ ਤੇ ਜਦੋਂ ਚੰਗੀ ਹੁੰਦੀ ਹੈ ਤਾਂ ਇੱਕ ਥਾਂ ਤੇ ਨਹੀਂ, ਜਿਵੇਂ ਦੁੱਗਲ ਸਾਹਿਬ ਨੇ ਦੱਸਿਆ, ਉਹ ਕਿ ਚਾਹੇ ਪੰਦਰਾਂ ਸੌ ਥਾਂ ਤੇ ਹੋ, ਦੋ ਹਜ਼ਾਰ ਥਾਂ ਤੇ ਹੋ, ਹਿੰਦੁਸਤਾਨ 'ਚ ਹੋ, ਵਿਦੇਸ਼ 'ਚ ਹੋ, ਤਾਂ ਉਹ ਹਰ ਕਿਤੇ ਹੀ ਲੋਕੀ ਪ੍ਰੇਮ ਨਾਲ ਕਰਦੇ ਨੇ, ਕਿਉਂਕਿ ਉਹਨਾਂ ਦੀ ਇੱਕ ਬੜੀ ਲੰਬੀ ਸੋਚ ਹੁੰਦੀ ਹੈ। ਇਹ ਸਾ ਇਸ ਤਰ੍ਹਾਂ ਦੇ ਜਦੋਂ ਸੰਤ ਲੋਕ, ਮਹਾਰਾਜ ਲੋਕ, ਜਿਹਨੂੰ ਆਪਾਂ ਪਰਮਾਤਮਾ ਦੇ ਨਾਲ ਦਰਜਾ ਦਿੰਦੇ ਹਾਂ, ਉਹਨਾਂ ਦੀ ਸੋਚ ਜਿਹੜੀ ਹੁੰਦੀ ਹੈ ਉਹ ਬੜੀ ਦੂਰ ਰਸੀ ਹੁੰਦੀ ਹੈ, ਬੜੀ ਲੰਬੀ ਹੁੰਦੀ ਹੈ। ਉਹਨਾਂ ਨੇ ਉਹਨਾਂ ਨੂੰ ਅੱਜ ਦਾ ਨਹੀਂ, ਆਉਣ ਵਾਲੇ ਪੰਜਾਹ ਸਾਲ, ਸੌ ਸਾਲ, ਦੋ ਸੌ ਸਾਲ, ਪੰਜ ਸੌ ਸਾਲ ਦੀ ਸੋਚ ਲੈ ਕੇ ਚੱਲਦੇ ਨੇ। ਇਸੇ ਕਰਕੇ ਹੀ ਆਪਾਂ ਉਹਨਾਂ ਨੂੰ ਪਰਮਾਤਮਾ ਦਾ ਦਰਜਾ ਦਿੰਦੇ ਹਾਂ। ਮੈਂ ਬਾਬਾ ਹਰਦੇਵ ਸਿੰਘ ਜੀ ਦੀ ਜੋ ਤੇਈ ਤਰੀਕ ਨੂੰ ਉਹਨਾਂ ਦਾ ਜਨਮ ਦਿਨ ਹੁੰਦਾ ਸੀ ਔਰ ਉਹਨਾਂ ਨੇ ਇੱਕ ਬਹੁਤ ਹੀ ਵਧੀਆ ਉਪਰਾਲਾ ਕੀਤਾ ਹੈ। ਮੈਂ ਉਸ ਟੀਮ ਦਾ ਸਾਰੀ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਸਟੇਜ ਤੇ ਸਾਰੇ ਵਿਰਾਜਮਾਨ ਨੇ, ਤੁਸੀਂ ਸਾਰੇ ਹੋ, ਜਿਨ੍ਹਾਂ ਨੇ ਉਸ ਨੂੰ ਅੱਗੇ ਲੈ ਕੇ ਜਾਇਆ। ਔਰ ਇਸੇ ਤਰੀਕੇ ਨਾਲ ਹੀ ਬਠਿੰਡਾ ਆਉਣ ਵਾਲੇ ਸਮੇਂ 'ਚ।